ਸੋ ਅੱਜ 'ਚ ਜੀਣਾ ਪਏਗਾ। ਅੱਛਾ ਜੀ, ਅੱਜ ਕੀ ਹੈ? ਜੋ ਲੰਘ ਗਿਆ, ਸਾਡੀਆਂ ਉਹਦੀਆਂ ਯਾਦਾਂ ਸਰੀਰ 'ਚ ਚੱਲਦੀਆਂ ਹਨ ਜਾਂ ਆਉਣ ਵਾਲੇ ਦੀ ਚਿੰਤਾ ਹੈ। ਆਪਣੇ ਮਨ ਨੂੰ ਪੜ੍ਹਨਾ ਪਏਗਾ। ਨੜਿਨਵੇਂ ਪੁਆਇੰਟ ਮਨ ਦਾ ਹੀ ਖੇਲ ਹੈ ਸਰੀਰ 'ਚ। ਅੱਛਾ ਜੀ, ਸੋ ਪੁਰਾਣੇ ਬਜ਼ੁਰਗ ਸਾਡੇ ਮਾਤਾ ਪਿਤਾ ਆਪਣੇ ਬਿਜ਼ਨਸ ਦੇ ਜੋ ਔਜ਼ਾਰ ਹੁੰਦੇ ਸੀ, ਉਹਨਾਂ ਨੂੰ ਮੱਥਾ ਟੇਕਦੇ ਹੁੰਦੇ ਸੀ। ਸੋ ਇਹ ਜੀ ਪੁਰਾਣਾ ਹੋ ਗਿਆ, ਪੁਰਾਣੀ ਸੋਚ ਵਾਲਾ ਨਹੀਂ। ਇਹ ਦੋ ਰੁਪਏ ਦਾ ਪਿੰਨ ਨਾ ਸਮਝ, ਇਹਨੇ ਅਰਬਾਂ ਖਰਬਾਂ ਦਾ ਚੈੱਕ ਭਰ ਦੇਣਾ ਹੈ। ਸੋ ਉਡਵੇਂ ਪੈਸੇ ਪਾਤੇ, ਆਧਾਰ ਕਾਰਡ ਲੈ ਕੇ ਉਡਵੇਂ ਹੀ ਪਾਤੇ, ਵਿਆਜ ਲਈ ਗਏ, ਵਿਆਜ ਮਾਫ ਕਰ ਦਾਂਗੇ ਜੀ। ਬਹੁਤ ਸ਼ਾਤਰ ਦਿਮਾਗ ਵਾਲੇ ਬੈਠੇ ਹਨ ਪਿੱਛੇ। ਜੇ ਜਹਾਜ਼ ਨਾਲ ਉੱਪਰੋਂ ਪੈਸੇ ਸੁੱਟ ਦੇਣ ਤਾਂ ਵੀ ਸੱਤਰ ਪਰਸੈਂਟ ਅੱਸੀ ਪਰਸੈਂਟ ਵਾਪਸ ਲੈ ਜਾਣਗੇ। ਪਿੱਛੇ ਪਿੱਛੇ ਬਿਜ਼ਨਸ ਉਹਨਾਂ ਦੇ ਹਨ। ਸੋ ਮੈਂ ਕੀ ਕਰਾਂ? ਮੈਂ ਆਪਣੀ ਡੋਰ ਆਪਣੇ ਹੱਥ ਰੱਖਾਂ। ਸੋ ਉਡਵੇਂ ਪੈਸੇ ਦੇਤੇ, ਖਾਤੇ 'ਚ ਪੈ ਗਏ ਕਰਜ਼ਾ। ਇਹ ਕਰਜ਼ਾ ਮੁਕਤ ਕਿਵੇਂ ਹੋਣਾ ਹੈ? ਮੁਕਤ ਹੈ, ਜੁਗਤ ਹੈ, ਭੁਗਤ ਹੈ, ਸਭ ਕੁਛ ਗੁਰੂ ਕੋਲ ਹੈ। ਕੀ ਸਾਨੂੰ ਯੂ ਟਰਨ ਕਰਨਾ ਹੈ? ਕੀ ਸਾਨੂੰ ਰੋਕਿਆ? ਸੋ ਭਗਤਾਂ ਤੇ ਸੰਸਾਰੀਆਂ ਦਾ ਕੀ ਫਰਕ ਹੈ? ਭਗਤ ਵੀ ਖਾਂਦੇ ਪੀਂਦੇ ਹਨ, ਕੱਪੜੇ ਪਹਿਨਦੇ ਹਨ, ਗ੍ਰਸਤੀ ਜੀਵਨ ਜੀਂਦੇ ਹਨ, ਕਿਰਤ ਕਰਦੇ ਹਨ, ਧੰਦਾ ਕਰਦੇ ਹਨ। ਸੋ ਉਹਨਾਂ ਨੂੰ ਆਪਣੇ ਪੁੱਤਰ ਜ਼ਿਆਦਾ ਨਹੀਂ ਪਿਆਰੇ। ਸਾਰੇ ਸੰਸਾਰ ਜਦੋਂ ਪਰਮੇਸ਼ਰ ਦੀ ਕੁਦਰਤ ਦਾ ਸਾਰਿਆਂ ਨੂੰ ਇੱਕ ਸਮਝਦੀ ਹੈ। ਅਸੀਂ ਨਾ ਸੌ ਨੰਬਰ ਲੈਣਾ ਚਾਹੁੰਦੇ ਹਾਂ, ਨਹੀਂ, ਅਸੀਂ ਬੀਜ ਬੀਜਿਆ ਨਾ ਚਾਲੀ ਪੰਜਾਹ ਕਿੱਲੋ, ਸਾਰਾ ਨਹੀਂ ਉੱਗਦਾ। ਹਮੇਸ਼ਾ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਪਰਮੇਸ਼ਰ ਕਹਿੰਦਾ ਮੇਰਾ ਖੇਲ ਨਹੀਂ ਚੱਲਦਾ। ਉਹਨੇ ਸਾਨੂੰ ਪੁੱਤਰ ਬਣਾ ਕੇ ਕੁਦਰਤ 'ਚ ਸਾਨੂੰ ਲੱਭਣਾ ਪਏਗਾ। ਇਹ ਅੱਗ ਬਨਸਪਤੀ 'ਚ ਛੁਪੀ ਹੋਈ ਹੈ, ਸੋ ਦੁੱਧ 'ਚ ਘਿਓ ਛੁਪਿਆ ਹੋਇਆ ਹੈ। ਕਹਿੰਦੇ ਰੱਬ ਦਿਖਾ, ਕਹਿੰਦੇ ਦੰਦ ਪੀੜ ਬਹੁਤ ਹੋ ਰਿਹਾ ਹੈ, ਦੰਦ ਦਰਦ ਹੋ ਰਹੇ ਨੇ, ਤੂੰ ਦਰਦ ਵਿਖਾ। ਸੋ ਠੀਕ ਹੈ, ਅੱਜ ਤੇ ਪੈਮਾਨੇ ਆ ਗਏ, ਮਿਣਨ ਵਾਲੇ, ਤੋਲਣ ਵਾਲੇ, ਨਾਪ ਵਾਲੇ, ਸਭ ਕੁਝ ਅੰਦਰੋਂ ਹੀ ਪ੍ਰਾਪਤ ਹੋਏਗਾ। ਇਹ ਸੌ ਕੇਸ ਨਹੀਂ, ਤੂੰ ਸੌ ਤੋਂ ਪਿੱਛੇ ਹੈ, ਨੜਿਨਵੇਂ ਦੀਆਂ ਲਾਸ਼ਾਂ ਦੇ ਉੱਪਰੋਂ ਲੰਘ ਕੇ ਤਾਂ ਕੁਰਸੀ ਤੇ ਬਹਿ ਸਕਦਾ ਹੈ। ਅੱਜ ਜਿਹੜੀ ਭੱਜ ਦੌੜ ਹੈ, ਇਹ ਅੰਦਰ ਕੈਮਿਸਟਰੀ ਵਧਾਉਣੀ ਪਏਗੀ। ਸੋ ਅੰਦਰੋਂ ਪ੍ਰਗਟ ਕਰਨਾ ਪਏਗਾ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਆਪੇ ਹੀ ਪ੍ਰਗਟ ਹੋਏਗੀ। ਸਤਿਗੁਰ ਕੈ ਆਖੀਐ ਜੋ ਚੱਲੈ ਸੋ ਸਤ ਪੁਰਖ ਭਲ ਭਲਾ। ਸੋ ਮੈਂ ਗੱਡੀ ਜੇ ਲਿਆਂਦੀ, ਦੂਸਰੇ ਨੂੰ ਦੇਖ ਤੇਰੇ ਤੋਂ ਵੱਡੀ ਆਂਦੀ, ਤਾਂ ਲੱਡੂ ਅਸੀਂ ਦੇਣ ਜਾਂਦੇ ਹਾਂ। ਸੋ ਮੂਰਤ ਕੀਤਾ ਕੋਠੀ ਦਾ, ਦੇਖੋ ਜੀ ਮੇਰੀ ਕੋਠੀ ਦੇਖੋ, ਸਭ ਤੋਂ ਇੱਕ ਨੰਬਰ ਅਸੀਂ ਹੋਣਾ ਚਾਹੁੰਦੇ ਹਾਂ। ਨਹੀਂ, ਨੰਬਰ ਵਨ। ਜੇ ਤੂੰ ਆਪਣੇ ਆਪ 'ਚ ਆਪਣੇ ਆਪ ਨੂੰ ਪੁੱਛ ਲਿਆ ਕਰ, ਸਹੀ ਜਵਾਬ ਅੰਦਰੋਂ ਮਸ਼ੀਨਰੀ ਦੇਗੀ, ਇਹ ਕੁਦਰਤ ਦੀ, ਪਰਮੇਸ਼ਰ ਦੀ ਇਹ ਪੁਤਲੀ। ਤੂੰ ਇੱਕ ਨੰਬਰ ਹੋਣਾ ਚਾਹੁੰਦਾ ਹੈ, ਨਹੀਂ? ਸੋ ਤਾਂ ਅਸੀਂ ਮਠਿਆਈ ਵੰਡਦੇ ਹਾਂ, ਦੇਖ ਤੇਰੇ ਤੋਂ ਵੱਡੀ ਗੱਡੀ ਆਂਦੀ, ਤੇਰੇ ਤੋਂ ਵਧੀਆ ਘਰ ਬਣਾਇਆ। ਠੀਕ ਹੈ, ਉੱਪਰ ਖੋਪਰੀ ਦੀ ਚਿੰਤਾ ਨਹੀਂ ਚੱਲਣੀ, ਸੋ ਸਰੀਰ ਦਾ ਦੁੱਖ ਚੱਲੇਗਾ। ਤੂੰ ਏਸੀ 'ਚ ਬੈਠਾ ਹੈ, ਬੰਗਲਾ, ਗਾੜੀ ਸਭ ਕੁਛ ਹੈ, ਫਿਕਰ ਕਾਹਦਾ ਤੈਨੂੰ? ਠੀਕ ਹੈ, ਅਸੀਂ ਜੀ ਲੋਨ ਲੈ ਲਿਆ, ਮਾਫ ਕਰਾ ਲਾਂਗੇ। ਸੋ ਚੰਗਾ ਭਲਾ ਹੁੰਦਾ ਹੈ, ਸਭ ਕੁਛ ਬਦਲ ਲੈਂਦੇ ਹਾਂ ਅਸੀਂ। ਫਿਰ ਮਹਿੰਗੀ ਗੱਡੀ ਲੈ ਲਈ, ਦੋ ਕਰੋੜ ਵਾਲੀ ਲੈ ਲਈ, ਸੋ ਆਹ ਲੈ ਲਿਆ, ਉਹ ਲੈ ਲਿਆ, ਨਹੀਂ। ਸੋ ਇਹ ਮਨ ਕਦੀ ਰੱਜਦਾ ਨਹੀਂ ਸਾਡਾ, ਠਹਿਰਾਓ ਚ ਆਉਣਾ ਪਏਗਾ, ਸਤ ਸੰਤੋਖ ਧਾਰਨਾ ਪਏਗਾ। ਤੇਰੇ ਅੰਦਰ ਝਗੜਾ ਹੈ, ਤੂੰ ਬਾਹਰੋਂ ਝਗੜਾ ਠੀਕ ਕਰਨਾ ਚਾਹੁੰਦਾ ਹੈ, ਨਹੀਂ ਹੋਣਾ। ਭਾਈ ਸਾਹਿਬ ਜੀ, ਸਾਰੀਆਂ ਵੀਡੀਓ ਮੇਰੇ ਵਾਸਤੇ ਆ, ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਦਸਵੇਂ ਦਰਬਾਰ 'ਚ ਇੱਥੇ ਹੈ ਨਿੱਕਾ ਜਿਹਾ ਪੁਰਜਾ ਬਦਾਮ ਵਰਗਾ, ਇਹਦਾ ਫੈਸਲਾ ਚੱਲਦਾ, ਸੁਪਰੀਮ ਫੈਸਲਾ ਇਹਦਾ ਚੱਲੇਗਾ। ਪਿੱਛੇ ਆ ਅਖਰੋਟ ਵਰਗਾ ਹੈ, ਇਹ ਕੈਲਕੂਲੇਸ਼ਨ ਕਰੇਗਾ।
ਸੋ ਆ ਜੋ ਗੂਗਲ ਹੈ, ਇਹ ਸਾਡੇ ਬੰਦੇ ਦੀ ਖੋਜ, ਬੰਦੇ ਵਾਂਗੂ ਹੀ ਹੈ, ਕੰਮ ਕਰ ਰਿਹਾ। ਸਾਰੇ ਸੰਸਾਰ 'ਚ ਕੀ ਹੋ ਰਿਹਾ ਇਹ ਦੱਸ ਰਿਹਾ ਹੈ। ਜੋ ਬਾਹਰ ਬ੍ਰਹਿਮੰਡ 'ਚ ਹੈ ਉਹ ਪਿੰਡੇ 'ਚ ਹੈ। ਸੋ ਜਿਹੜੀ ਚੀਜ਼ ਦੀ ਲੋੜ ਹੋਏਗੀ ਪ੍ਰਗਟ ਹੋਏਗੀ ਆਪਣੇ ਆਪ। ਤੂੰ ਜੋ ਸੋਚ ਰਿਹਾ ਹੈ ਉਹੀ ਦੂਸਰਾ ਸੋਚ ਰਿਹਾ ਹੈ। ਮੈਂ ਮਾਇਆ ਸੋਚ ਰਿਹਾ, ਮਾਇਆ ਮਾਇਆ, ਦੂਸਰਾ ਹੀ ਮਾਇਆ ਸੋਚ ਰਿਹਾ ਹੈ। ਠੀਕ ਹੈ ਮੇਰੇ ਬੱਚੇ, ਦੂਸਰਾ ਕਹਿੰਦਾ ਮੇਰੇ ਬੱਚੇ, ਕਹਿੰਦਾ ਰਿਸ਼ਵਤ ਹੋ ਲੈ ਲਈ, ਮਿੱਠਾ ਪਿਆਰਾ ਹੋ ਕੇ ਵੱਡੀ ਠੱਗੀ ਲਾ ਲਈ। ਨਹੀਂ, ਠੀਕ ਹੈ, ਆਪਣੇ ਆਪ ਦੀ ਡੋਰ ਸੰਭਾਲਣੀ ਪਏਗੀ। ਫਰੀ ਦਾ ਲੰਗਰ ਆਂਦੇ ਮੱਤ ਮਾਰਦਾ। ਹਾਂ, ਅੱਜ ਸਰਕਾਰ ਕੀ ਕਰ ਰਹੀ ਹੈ? ਫਰੀ ਦਾ ਹੀ ਦੇ ਰਹੀ ਹੈ। ਜੋ ਚੰਗੀ ਸੋਚ ਹੈ ਉਹ ਖਤਮ ਹੋ ਜਾਏਗੀ। ਸੋ ਇਹ ਅੰਦਰੋਂ ਚੌਵੀ ਹਜ਼ਾਰ ਸਵਾਸ ਨਵੇਂ ਆਉਣਗੇ। ਪਰਮੇਸ਼ਰ ਵੀ ਨਿਤ ਨਵਾਂ ਹੈ। ਕੁਦਰਤ ਨੂੰ ਸਮਝਣਾ ਪਏਗਾ। ਕੁਦਰਤ ਦੀ ਸ਼ਕਤੀ ਬਹੁਤ ਹੈ। ਕਹਿੰਦੇ ਬਹੁਤ ਭੁਚਾਲ ਆ ਗਿਆ ਜੀ ਜਾਪਾਨ 'ਚ। ਉਹਨੇ ਆਪਣਾ ਬੈਲੈਂਸ ਕਰ ਲੈਣਾ ਹੈ ਕੁਦਰਤ ਨੇ। ਸਾਰੇ ਬੀਜ ਨਹੀਂ ਉੱਗਣੇ, ਸੌ ਬਟਾ ਸੌ ਨੰਬਰ ਉਹਦੇ ਹੀ ਹਨ। ਤੂੰ ਸੌ ਬਟਾ ਸੌ ਲੈਣਾ ਨਾ ਚਾਹ। ਠੀਕ ਹੈ, ਆਪਣੇ ਆਪ ਨੂੰ ਸਮਝ। ਬੰਦਾ ਆਈ ਤੇ ਆਏ ਬਹੁਤ ਕੁਝ ਕਰ ਸਕਦਾ। ਅੰਦਰ ਹੀ ਭੰਡਾਰੇ ਹਨ, ਪਤਨੀ, ਬੱਚੇ, ਘਰ, ਬੰਗਲਾ, ਗਾੜੀ, ਜੋ ਵੀ ਤੂੰ ਮਿਹਨਤ ਕਰ, ਗਾੜੀ ਆ ਜਾਏਗੀ। ਸੋ ਗੱਡਿਆ ਹੋਇਆ ਸਭ ਕੁਛ, ਰੁੱਖ ਗੱਡਿਆ ਵਧੇਗਾ। ਇਹਦੇ ਕਈ ਨਾਂ ਹੋ ਗਏ। ਪਹਿਲੋਂ ਬੀਜ ਸੀ, ਇਹ ਕਣਕ ਦਾ ਬੀਜ, ਫਿਰ ਦੋ ਪੱਤੇ, ਚਾਰ ਪੱਤੇ, ਹੌਲੀ ਹੌਲੀ ਵੱਡਾ ਹੋ ਗਿਆ, ਨਿਸਰ ਗਈ ਕਣਕ ਜੀ, ਨਾਂ ਹੋਰ ਹੋ ਗਿਆ। ਫਿਰ ਜੋ ਨਹੀਂ ਵੇਖਿਆ ਉਹ ਨਵਾਂ ਹੈ, ਉਹ ਸੱਚ ਹੈ। ਜੋ ਵੇਖ ਲਿਆ ਉਹ ਪੁਰਾਣਾ ਹੋ ਗਿਆ। ਜੋ ਮੂੰਹ ਬੋਲਦੇ ਹਾਂ ਇਹ ਝੂਠ ਹੈ। ਸੋ ਜੋ ਮੂੰਹ ਬੋਲਿਆ ਹੋ ਗਿਆ ਨਹੀਂ। ਜੋ ਸੱਚਖੰਡ ਤੋਂ ਆਏਗਾ ਉਹ ਅੰਦਰ ਦੀ ਖੋਜ ਹੈ, ਉਹ ਸਦਾ ਅਮਰ ਰਹੇਗੀ, ਸੱਚ ਰਹੇਗੀ। ਸੋ ਅੰਦਰੋਂ ਹੀ ਭੰਡਾਰਾ ਉੱਠੇਗਾ। ਇਹ ਧਰਤੀ 'ਚ ਪਾਣੀ ਲੈਣ ਲਈ ਪਾਣੀ ਪਾਣਾ ਪਏਗਾ ਇੱਕ ਵਾਰੀ ਨਕਲੀ। ਧਰਤੀ 'ਚ ਬੀਜ ਲੈਣ ਲਈ ਬੀਜ ਲੈਣਾ, ਚਾਲੀ ਪੰਜਾਹ ਗੁਣਾ ਫਿਰ ਮਿਲੇਗਾ, ਹਜ਼ਾਰਾਂ ਗੁਣਾ ਮਿਲੇਗਾ। ਤਿੰਨ ਚਾਰ ਸਾਲ ਨੂੰ ਵੱਡਾ ਬੋਲ ਲੱਗੇਗਾ। ਸੋ ਗੁਰਬਾਣੀ ਵੀ ਸਰਵਣ ਕਰਨੀ ਪਏਗੀ। ਅੰਦਰ ਇੱਕ ਵਾਰ ਅੰਮ੍ਰਿਤ ਛਕਣਾ ਪਏਗਾ। ਜਦੋਂ ਅੰਦਰੋਂ ਅੰਮ੍ਰਿਤ ਉੱਠਿਆ, ਅੱਜ ਸਾਨੂੰ ਬਿੱਖ ਝੂਠ ਪਿਆਰਾ ਲੱਗ ਰਿਹਾ ਹੈ, ਉਲਟਾ ਹੋ ਗਿਆ, ਮੂਧਾ ਭਾਂਡਾ ਹੈ। ਗੁਰੂ ਤੋਂ ਬਿਨਾਂ ਅਸੀਂ ਅੰਨੇ ਹਾਂ, ਇੱਕ ਲੱਤ ਤੇ ਨਹੀਂ ਖੜ ਸਕਦਾ, ਬਿਨਾਂ ਲੱਤਾਂ ਤੋਂ ਡਿੱਗਾਂਗਾ। ਕੁਦਰਤ ਨੂੰ ਸਮਝਣਾ ਪਏਗਾ ਜੀ। ਕੁਦਰਤ 'ਚ ਹੀ ਇਹ ਪ੍ਰੇਮ ਔਰ ਡਰ ਦੋ ਕਾਮਯਾਬੀ ਦੇ ਰਾਜ ਹਨ।
ਸੋ ਸਰਕਾਰ ਨੂੰ ਹੀ ਪਤਾ ਲੱਗ ਗਿਆ, ਇਹਨਾਂ ਨੂੰ ਡਰ ਪਾਓ, ਕਰਜ਼ੇ ਦਿਓ। ਪਹਿਲੋਂ ਗੁਲਾਮ ਬਣਾ ਕੇ ਸੋ ਕੰਮ ਲੈਂਦੇ ਸੀ ਪਸ਼ੂਆਂ ਵਾਂਗੂ। ਸੋ ਭਗਤ ਕਿੱਥੋਂ ਤੱਕ ਪਹੁੰਚੇ? ਭਗਵਾਨ ਤੱਕ। ਵਿਗਿਆਨ ਸਾਇੰਸ ਇਹ ਅਣੂ ਤੱਕ, ਪਰਮਾਣੂ ਬੰਬ ਤੱਕ, ਵਿਨਾਸ਼ ਤੱਕ, ਸੋ ਵਿਕਾਸ ਤੱਕ ਜਾਣਾ ਹੈ, ਜੋ ਭਗਤਾਂ ਨੇ ਸੌਖਾ ਔਰ ਸਹੀ ਰਸਤਾ ਬਣਾਇਆ ਹੈ। ਖਾਂਦਿਆਂ ਪੀਂਦਿਆਂ ਹੱਸਦਿਆਂ ਖੇਡਦਿਆਂ ਵਿੱਚੇ ਮੁਕਤੀ ਹੈ, ਜਿਉਂਦੇ ਜੀ ਮੁਕਤ ਹੋਣਾ ਹੈ, ਅੰਦਰੋਂ ਹੀ ਪ੍ਰਗਟ ਹੋਏਗਾ। ਜੀਵਨ ਜਾਂਚ ਅਸੀਂ ਅਧੂਰੇ ਹਾਂ, ਸੋ ਸਭ ਕੁਝ ਸੰਸਾਰ ਚੋਂ ਸਮਾਜ ਚੋਂ ਸਿੱਖਦੇ ਹਾਂ। ਠੀਕ ਹੈ, ਇੱਕ ਸੁਧਰਿਆ ਹੋਇਆ ਬੰਦਾ, ਇੱਕ ਪਹੁੰਚਿਆ ਹੋਇਆ ਗੁਰਮੁਖ ਬਣਿਆ ਹੋਇਆ ਬਹੁਤ ਪਾਵਰ ਰੱਖਦਾ ਹੈ। ਠੀਕ ਹੈ, ਕਹਿੰਦੇ ਝੂਠਾ ਸੰਸਾਰ, ਜਿਵੇਂ ਤੂੰ ਦੇਖਦਾ ਹੈ ਉਵੇਂ ਦਿਸੇਗਾ। ਬਹੁਤ ਭੰਡਾਰੇ ਹਨ ਸੰਸਾਰ 'ਚ, ਬਾਜ਼ਾਰ 'ਚ ਸਭ ਕੁਝ ਵਿਕਦਾ ਹੈ। ਤੂੰ ਕਾਹਦਾ ਗਾਹਕ ਹੈ? ਮਨ ਨੇ ਉੱਧਰ ਹੀ ਖੜਨਾ ਹੈ। ਮਨ ਇੱਕ ਨੈਗੇਟਿਵ ਕਲਾ ਹੈ, ਇੱਕ ਢਹਿੰਦੀ ਕਲਾ ਹੈ। ਢਹਿੰਦੀ ਕਲਾ ਨੂੰ ਸਾਰੀਆਂ ਬਿਮਾਰੀਆਂ ਆ ਜਾਣਗੀਆਂ, ਅੰਦਰ ਹੀ ਹੈ। ਅਧਰੰਗ ਹੋਏਗਾ, ਅਟੈਕ ਹੋਏਗਾ, ਸ਼ੂਗਰ। ਤੂੰ ਚੜ੍ਹਦੀ ਕਲਾ 'ਚ ਰਹਿ। ਸੋ ਇਹੀ ਤਾਕਤ ਹੈ ਪਰਮੇਸ਼ਰ ਕੋਲ। ਇਹ ਅਮਲ ਜ਼ਰੂਰੀ ਹੈ ਸਰੀਰ ਨੂੰ, ਅਮਲ ਸਰੀਰ ਨੂੰ ਚਲਾ ਰਿਹਾ ਹੈ, ਸੂਰਜ ਚਲਾ ਰਿਹਾ ਹੈ। ਅੰਦਰੋਂ ਹੀ ਅਮਲ ਪ੍ਰਗਟ ਹੋਏਗਾ ਜਦੋਂ ਅਸੀਂ ਰਸਤਾ ਬਦਲਾਂਗੇ। ਇੱਕ ਕੰਮ ਕਰਦੇ ਹਾਂ, ਬੋਰ ਹੋ ਜਾਂਦੇ ਹਾਂ। ਤੂੰ ਰਸਤਾ ਬਦਲ, ਤੇਰੀ ਸੋਚ ਵਰਗਾ ਤੈਨੂੰ ਮਿਲ ਜੇਗਾ। ਜਦੋਂ ਖੋਜੇਗਾ ਨਾ, ਜਿੱਥੇ ਲਿੱਦ ਹੋਏਗੀ ਘੋੜੇ ਹੋਣਗੇ, ਜਿੱਥੇ ਧੂੰਆਂ ਹੈ ਉੱਥੇ ਅੱਗ ਹੈ, ਜਿੱਥੇ ਬੱਚੇ ਹਨ ਉੱਥੇ ਉਹਨਾਂ ਦਾ ਬੱਚਿਆਂ ਦਾ ਮਾਤਾ ਪਿਤਾ ਵੀ ਹੈ। ਸੋ ਤੂੰ ਇੱਕ ਵਾਰੀ ਟੁਰ ਤੇ ਸਹੀ, ਮਨ ਨਾਲ ਟੁਰ, ਮਨ ਦੀ ਤਾਕਤ ਬਹੁਤ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਇਹ ਨਿੱਕੀ ਜਿਹੀ ਚੰਗਿਆੜੀ ਨਹੀਂ, ਇਹ ਤਬਾਹ ਕਰ ਦੇਗੀ ਨਿੱਕੀ ਜਿਹੀ ਗਲਤੀ। ਸੋ ਇਹ ਨਿੱਕੀ ਨਿੱਕੀ ਬੂੰਦਾ ਨਾ ਸਮਝ, ਨਿੱਕਾ ਨਿੱਕਾ ਮੀਂਹ ਪਿਆ ਇਹ ਹੜ੍ਹ ਆ ਜਾਏਗਾ, ਦਰਿਆ ਭਰ ਜਾਣਗੇ, ਬਹੁਤ ਤਬਾਹੀ ਵਾਜੇਗੀ। ਅਵਾਰਾ ਨਾ ਬਣ, ਆਜ਼ਾਦ ਤੇ ਰਹਿ, ਠੀਕ ਹੈ, ਗੁਰਮਤਿ ਧਾਰ। ਸੋ ਇਹ ਸਿੱਖ ਬਣ, ਗੁਰਮੁਖ ਬਣ, ਫਿਰ ਤੂੰ ਸਦਾ ਪਰੇਸ਼ਾਨ ਨਾ ਹੋਏਗਾ ਜੀ। ਤੇਰਾ ਅੰਦਰ ਵੱਡਾ ਕਰਨਾ ਪਏਗਾ, ਅੰਦਰ ਹੀ ਹੈ ਤੇਰੇ ਕਲੇਸ਼, ਕਾਮ ਕ੍ਰੋਧ ਮੋਹ ਹੰਕਾਰ, ਇਹ ਤਾਕਤ ਹੈ, ਇਹਨੂੰ ਸੰਭਾਲ ਕੇ ਰੱਖ ਜੀ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਸੋ ਦੂਸਰਾ ਤੈਨੂੰ ਕਹਿੰਦਾ ਤੂੰ ਭਨੂਰ ਲੋਹਾ ਹੈ, ਤੂੰ ਤਾਂ ਇਹ ਚਾਂਦੀ ਨਾ ਉੱਤੇ ਸੋਨਾ ਨਕਲੀ ਹੈ। ਨਹੀਂ, ਤੂੰ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਜਾਣਦਾ ਹੈ। ਅਸੀਂ ਕਹਿੰਦੇ ਹਾਂ ਸੋਨੇ ਨੂੰ ਸੋਨਾ ਬਣਾਵਾਂਗੇ, ਦੂਸਰੇ ਨੂੰ ਉਪਦੇਸ਼ ਦਿੰਦੇ ਆ। ਨਹੀਂ, ਸਾਰਾ ਕੁਝ ਆਪਣੇ ਵਾਸਤੇ ਹੈ। ਪੰਡਤ ਬਣਨਾ ਪਏਗਾ, ਬ੍ਰਾਹਮਣ ਬਣਨਾ ਪਏਗਾ, ਖੱਤਰੀ ਬਣਨਾ ਪਏਗਾ, ਸੂਦ ਬਣਨਾ ਪਏਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਦੇ ਫਤਿਹ।